ਬਾਬਾ ਬੰਦਾ ਸਿੰਘ ਨੇ ਜਿਹੜੀਆਂ ਚਿੱਠੀਆਂ ਲਿਖੀਆਂ, ਆਪਾਂ ਉਹਨਾਂ ਨੂੰ ਹੁਕਮਨਾਮੇ ਕਹਿੰਦੇ ਆ। ਸਾਡਾ ਪਹਿਲਾ ਬਾਦਸ਼ਾਹ ਬਾਂਗਰ ਦੇ ਰਾਜਸਥਾਨ 'ਚ ਚਿੱਠੀਆਂ ਲਿਖੀਆਂ, ਪਹਾੜੀਆਂ 'ਚ ਚਿੱਠੀਆਂ ਲਿਖੀਆਂ, ਦੱਖਣ 'ਚ, ਪੰਜਾਬ 'ਚ। ਉਹਨਾਂ ਚਿੱਠੀਆਂ ਤੇ ਲਿਖਿਆ ਹੁੰਦਾ ਸੀ, ਦਸਮ ਪਾਤਸ਼ਾਹ ਜੀ ਦਾ ਹੁਕਮ ਹੈ ਭਾਈਓ ਕਿ ਜ਼ੁਲਮ ਦੇ ਵਿਰੁੱਧ ਆਪਾਂ ਯੁੱਧ ਲੜਨਾ ਹੈ। ਮੇਰੀ ਤੁਹਾਡੇ ਅੱਗੇ ਇੱਛਾ ਹੈ ਕਿ ਮੇਰੀ ਸੈਨਾ 'ਚ ਭਰਤੀ ਹੋਵੋ। ਤੁਹਾਨੂੰ ਦੇਣ ਲਈ ਮੇਰੇ ਕੋਲ ਤਨਖਾਹ ਨਹੀਂ ਹੈ, ਤੁਹਾਨੂੰ ਦੇਣ ਲਈ ਮੇਰੇ ਕੋਲ ਹਥਿਆਰ ਨਹੀਂ ਹਨ, ਤੁਹਾਨੂੰ ਦੇਣ ਲਈ ਮੇਰੇ ਕੋਲ ਵਰਦੀਆਂ ਨਹੀਂ ਹਨ, ਮੇਰੇ ਪਾਸ ਤੁਹਾਨੂੰ ਦੇਣ ਲਈ ਕੁਝ ਵੀ ਨਹੀਂ, ਤੇ ਬਦਲੇ 'ਚ ਫਿਰ ਵੀ ਮੈਂ ਤੁਹਾਡੇ ਤੋਂ ਜਾਨ ਮੰਗ ਰਿਹਾ, ਇਸ ਕਰਕੇ ਕਿ ਦਸਮ ਪਾਤਸ਼ਾਹ ਦਾ ਹੁਕਮ।
ਵਾਹਿਗੁਰੂ, ਵਾਹਿਗੁਰੂ।
ਮਾਨਯੋਗ ਸਾਧ ਸੰਗਤ, ਦਸਮ ਪਾਤਸ਼ਾਹ ਦਾ ਨਾਮ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਸੱਟ, ਇਹ ਸੀ ਉਹ ਲੋਕ ਜਿਹੜੇ ਸੈਨਿਕ ਬਣ ਕੇ ਆਏ। ਫਿਰ ਤੁਸੀਂ ਦੇਖੋ, ਜਿਹੜੀਆਂ ਗੱਲਾਂ ਨਹੀਂ ਲਿਖੀਆਂ ਮਿਲਦੀਆਂ ਆਪਾਂ ਨੂੰ, ਦੋ ਸਾਲ ਸਤਾਰਾਂ ਸੌ ਅੱਠ ਤੋਂ ਲੈ ਕੇ ਸਤਾਰਾਂ ਸੌ ਦਸ ਤੱਕ, ਸਰਹੰਦ ਸਤਾਰਾਂ ਸੌ ਦਸ ਮਈ ਨੂੰ, ਮਈ 'ਚ ਫਤਿਹ ਕੀਤਾ। ਦੋ ਸਾਲ ਤੱਕ ਫੌਜਾਂ ਇਕੱਠੀਆਂ ਕਰਦੇ ਰਹੇ ਬਾਬਾ ਬੰਦਾ ਸਿੰਘ। ਦਿੱਲੀ ਸਟੇਟ ਨੂੰ, mughal ਸਟੇਟ ਨੂੰ, ਬਹਾਦਰ ਸ਼ਾਹ ਨੂੰ ਕੀ ਪਤਾ ਨਹੀਂ ਲੱਗਿਆ? ਦਸਮ ਪਾਤਸ਼ਾਹ ਹਜ਼ੂਰ ਨਾਲ ਮੀਟ- ਮੀਟਿੰਗਾਂ ਹੋਈਆਂ। ਮਹਾਰਾਜ ਨੇ ਕਿਹਾ ਕਿ ਦੋਸ਼ੀਆਂ ਨੂੰ ਸਜ਼ਾਵਾਂ ਦਿਓ, ਲੇਕਿਨ ਬਹਾਦਰ ਸ਼ਾਹ ਕਮਜ਼ੋਰ ਬਾਦਸ਼ਾਹ ਸੀ, ਉਹਨੇ ਆਪਣੀ ਲਾਚਾਰੀ ਪ੍ਰਗਟ ਕਰ ਦਿੱਤੀ ਕਿ ਮਹਾਰਾਜ, ਮੈਂ ਜੇ ਵਜ਼ੀਰ ਖਾਨ ਨੂੰ ਸਜ਼ਾ ਦਿੱਤੀ ਤਾਂ ਬਗਾਵਤ ਹੋ ਜਾਣੀ ਹੈ ਮੇਰੀ ਮੇਰੀ ਸਰਕਾਰ 'ਚ। ਹਾਂ, ਇੰਨਾ ਕਰ ਲੈਂਦੇ ਆਪਾਂ, ਜੋ sikh ਕਰ ਸਕਦੇ ਨੇ ਕਰ ਲੈਣ, ਦਿੱਲੀ ਸਟੇਟ ਵੱਲੋਂ ਸੈਨਾਵਾਂ ਨਹੀਂ ਭੇਜੀਆਂ ਜਾਣਗੀਆਂ। ਨਹੀਂ ਆਈਆਂ। ਫੌਜਾਂ ਇਕੱਠੀਆਂ ਕਰਦੇ ਰਹੇ ਬਾਬਾ ਜੀ। ਇਧਰੋਂ ਵਜ਼ੀਰ ਖਾਨ ਚਿੱਠੀਆਂ ਲਿਖਦਾ ਰਿਹਾ ਕਿ ਮਦਦ ਕਰੋ, ਕੋਈ ਮਦਦ ਨਹੀਂ, ਕੋਈ ਕਿਸੇ ਚਿੱਠੀ ਦਾ ਉੱਤਰ ਨਹੀਂ। ਮਾਨਯੋਗ ਸਾਧ ਸੰਗਤ, ਪਹਿਲੋਂ ਪਾਣੀਪਤ ਫਤਿਹ ਕੀਤਾ, ਕੈਥਲ ਫਤਿਹ ਕੀਤਾ, ਸਮਾਣਾ ਫਤਿਹ ਕੀਤਾ, ਸਮਾਣੇ ਤੋਂ ਬਾਅਦ ਬਨੂੜ ਫਤਿਹ ਕੀਤਾ। ਬਨੂੜ ਟਿਕਾਣਾ ਕੀਤਾ ਹੋਇਆ ਸੀ। ਪਤਾ ਲੱਗਿਆ ਕਿ ਮਝੈਲ sikh ਵੱਡੀ ਗਿਣਤੀ ਦੇ ਵਿੱਚ ਇਸ ਕਾਰਵਾਂ 'ਚ, ਇਸ ਕਾਫਲੇ 'ਚ ਸ਼ਾਮਲ ਹੋਣ ਵਾਸਤੇ ਆ ਰਹੇ ਨੇ। ਸ਼ੇਰ ਮੁਹੰਮਦ ਖਾਨ ਨੂੰ ਪਤਾ ਲੱਗਿਆ ਤੇ ਉਹਨੂੰ ਹੁਕਮ ਹੋਇਆ ਕਿ ਇਹ ਕੀਰਤਪੁਰ ਦੇ ਨੇੜੇ ਪਾਰ ਕਰਨਗੇ ਸਤਲੁਜ, ਕਿਉਂਕਿ ਕੀਰਤਪੁਰ ਸਾਹਿਬ ਦੇ ਨੇੜੇ ਰਸਤਾ ਤੰਗ ਹੈ ਦਰਿਆ ਦਾ, ਬਾਕੀ ਥਾਵਾਂ ਤੇ ਫੱਟ ਬਹੁਤ ਚੌੜਾ ਹੈ, ਸੈਨਾਵਾਂ ਉਧਰ ਨੂੰ ਜਾ ਰਹੀਆਂ ਨੇ। ਆਪਣੀ ਸਾਰੀ ਸੈਨਾ ਲੈ ਕੇ ਸ਼ੇਰ ਮੁਹੰਮਦ ਖਾਨ ਕੀਰਤਪੁਰ ਸਾਹਿਬ ਗਿਆ। ਪਹਿਲੇ ਦਿਨ ਜੰਗ ਹੋਈ ਖੂੰਖਾਰ, ਲੇਕਿਨ ਦੋਵੇਂ ਸੈਨਾਵਾਂ ਅੜੀਆਂ ਰਹੀਆਂ। ਰਾਤ ਨੂੰ ਦਰਿਆ ਪਾਰ ਕਰਕੇ ਸਿੱਖਾਂ ਦਾ ਕਾਰਵਾਂ ਇੱਧਰ ਪੂਰਬ ਵਾਲੇ ਪਾਸੇ ਆ ਗਿਆ, ਪੱਛਮ ਤੋਂ। ਸਵੇਰ ਸਾਰ ਫਿਰ ਯੁੱਧ ਸ਼ੁਰੂ ਹੋਇਆ। ਦੁਪਹਿਰ ਤੱਕ ਸ਼ੇਰ ਮੁਹੰਮਦ ਖਾਨ ਦਾ ਭਰਾ ਤੇ ਉਹਦੇ ਦੋ ਭਤੀਜੇ ਕਤਲ ਹੋ ਗਏ। ਫੌਜ ਵੱਡੀ ਗਿਣਤੀ 'ਚ ਕਤਲ ਹੋਈ, ਲੇਕਿਨ ਬਾਰ-ਬਾਰ ਹਮਲੇ ਕਰ ਰਹੇ ਹੈ। ਸਿੱਖਾਂ ਨੇ ਪ੍ਰਤੀਤ ਕੀਤਾ, ਮਝੈਲਾਂ ਨੇ, ਵੀ ਹੁਣ ਦਰਅਸਲ ਹਾਰ ਤਾਂ ਮੰਨ ਚੁੱਕਿਆ ਹੈ, ਇਹ ਜੇ ਹਮਲੇ ਕਰਨੋਂ ਨਹੀਂ ਹਟਦਾ ਤਾਂ ਇਸ ਕਰਕੇ ਕਿ ਆਪਣੇ ਭਰਾ ਦੀ ਤੇ ਭਤੀਜਿਆਂ ਦੀਆਂ ਲਾਸ਼ਾਂ ਲਿਜਾਣੀਆਂ ਨੇ। sikh ਪਿੱਛੇ ਹਟੇ। ਉਹ ਪਿੱਛੇ ਹਟ ਗਏ ਤਾਂ ਤਿੰਨੇ ਲਾਸ਼ਾਂ ਮਲੇਰਕੋਟਲੇ ਨੂੰ ਲੈ ਕੇ ਆ ਗਿਆ। ਇਹ ਉਹਦੀ ਪ੍ਰਾਪਤੀ ਸੀ ਦੋ ਦਿਨਾਂ ਦੀ ਜੰਗ ਦੀ। ਇਹ ਕਾਰਵਾਂ ਜਿਹੜਾ ਫੇਰ ਬਨੂੜ ਮਿਲਿਆ ਬਾਬਾ ਬੰਦਾ ਸਿੰਘ ਨੂੰ। ਜਦੋਂ ਦੋ ਦਰਿਆ ਆਪਸ ਦੇ ਵਿੱਚ ਮਿਲੇ, ਜੈਕਾਰਿਆਂ ਨਾਲ ਅਸਮਾਨ ਗੂੰਜਿਆ। ਫੈਸਲਾ ਹੋ ਗਿਆ। ਫਿਰ ਬਾਬਾ ਬੰਦਾ ਸਿੰਘ ਕਹਿੰਦੇ ਕਿ ਹੁਣ ਫਤਿਹ ਹੋਏਗੀ ਹੋਏਗੀ, ਸਾਡੇ ਭਰਾ ਸਾਨੂੰ ਮਿਲਣ ਆ ਗਏ। ਮਾਨਯੋਗ ਸਾਧ ਸੰਗਤ, ਇਹ ਟਾਕਰਾ ਚੱਪੜ ਚਿੜੀ ਦੇ ਥਾਂ ਤੇ ਹੋਇਆ। ਹੁਣ ਤੁਸੀਂ ਫਰਕ ਦੇਖੋ ਦੋਵਾਂ ਦਾ। ਪੰਜਾਹ ਹਜ਼ਾਰ ਦੀ ਗਿਣਤੀ ਸੀ ਵਜ਼ੀਰ ਖਾਨ ਦੀ ਫੌਜ ਦੀ, ਤੋਪਖਾਨਾ, ਹਾਥੀ ਤੇ ਸਵਾਰ ਵਜ਼ੀਰ ਖਾਨ, ਇੱਧਰ ਥੋੜੀ ਜਿਹੀ ਗਿਣਤੀ ਚ ਘੋੜੇ, ਬਾਕੀ ਸਾਰੇ ਪੈਦਲ। ਤੇ ਸਾਰੇ ਆਪਾਂ ਨੂੰ ਉਸ ਵਕਤ ਦੇ ਸਮਕਾਲੀ ਇਤਿਹਾਸਕਾਰ ਦੱਸਦੇ ਨੇ ਕਿ ਕਿਸੇ ਵੀ ਸੂਰਤ 'ਚ ਪੱਚੀ ਹਜ਼ਾਰ ਤੋਂ ਵੱਧ ਗਿਣਤੀ ਨਹੀਂ ਸੀ। ਵੀਹ ਤੋਂ ਪੱਚੀ, ਪੱਚੀ ਦੇ ਅੰਦਰ ਅੰਗੀ ਜਾਂਦੀ ਹੈ ਇਹ ਗਿਣਤੀ ਖਾਲਸਾ ਸੈਨਾ ਦੀ। ਪੱਚੀ ਹਜ਼ਾਰ ਦਾ ਟਾਕਰਾ ਪੰਜਾਹ ਹਜ਼ਾਰ ਨਾਲ। ਉਧਰੋਂ ਸਿੱਖਿਅਤ ਸੈਨਾ ਹੈ, ਉਹਨਾਂ ਕੋਲ ਤੋਪਖਾਨਾ ਹੈ, ਇੱਧਰ ਬਰਛੇ ਨੇ, ਗੰਡਾਸੇ ਨੇ, ਕਿਰਪਾਨਾਂ ਨੇ। ਹਾਥੀ ਤੇ ਸਵਾਰ ਹੈ ਬਾਬਾ ਬੰਦਾ ਸਿੰਘ, ਘੋੜਾ ਦੌੜਾ ਕੇ ਟਿੱਬੀ ਤੇ ਚੜ੍ਹ ਗਏ।
ਯੁੱਧ ਹਾਥੀ ਦੀ ਪਿੱਠ ਤੋਂ ਨਹੀਂ ਹੁੰਦਾ ਠੀਕ ਤਰੀਕੇ। ਹਾਥੀ ਉੱਪਰ ਸਵਾਰੀ ਤਾਂ ਬਾਦਸ਼ਾਹ ਜਾਂ ਜਰਨੈਲ ਇਸ ਕਰਕੇ ਕਰਦੇ ਨੇ ਕਿਉਂਕਿ ਉੱਚੀ ਥਾਂ ਤੋਂ ਦਿਸਦਾ ਰਹਿੰਦਾ ਕਿਹੜਾ ਪਾਸਾ ਸਾਡਾ ਮਾੜਾ ਹੈ, ਕਿੱਧਰ ਇਸ਼ਾਰਾ ਕਰਨਾ ਸੈਨਾ ਜਾਵੇ, ਉਹ ਡਾਇਰੈਕਸ਼ਨਾਂ ਦਿੰਦੇ ਨੇ ਸਿਰਫ। ਜਦੋਂ ਬਾਬਾ ਬੰਦਾ ਸਿੰਘ ਡਾਇਰੈਕਸ਼ਨਾਂ ਦੇ ਰਹੇ ਸੀ ਖਾਲਸਾ ਸੈਨਾ ਨੂੰ ਤੇ ਵਜ਼ੀਰ ਖਾਨ ਦੇ ਰਿਹਾ ਸੀ ਆਪਣੀ ਸੈਨਾ ਨੂੰ, ਭਾਈ ਬਾਜ ਸਿੰਘ ਤੇ ਬਾਬਾ ਫਤਿਹ ਸਿੰਘ ਦੋਵੇਂ ਆਪਣੇ ਘੋੜੇ ਦੌੜਾ ਕੇ ਆਏ। ਜਦੋਂ ਐ ਨੇੜੇ ਆ ਗਏ ਨੇਜ਼ੇ ਦੀ ਮਾਰ 'ਚ, ਵਜ਼ੀਰ ਖਾਨ ਨੇ ਘੋੜੇ ਦੀ ਪਿੱਠ ਤੇ ਛਾਲ ਮਾਰੀ, ਘੋੜਿਆਂ ਤੇ ਮੁਕਾਬਲਾ ਹੋਣ ਲੱਗੇ। ਬਾਜ ਸਿੰਘ ਅੱਗੋਂ ਟਾਕਰਾ ਕਰ ਰਹੇ ਨੇ, ਬਾਬਾ ਫਤਿਹ ਸਿੰਘ ਪਿੱਛੋਂ ਰਕਾਬਾਂ ਤੇ ਖਲੋ ਕੇ ਦੋਵਾਂ ਹੱਥਾਂ ਨਾਲ ਕਿਰਪਾਨ ਵਜ਼ੀਰ ਖਾਨ ਦੇ ਸੱਜੇ ਮੋਢੇ ਤੇ ਮਾਰੀ, ਉਹ ਖੱਬੀ ਵੱਖੀ ਵਿੱਚੋਂ ਦੀ ਲੰਘ ਗਈ। ਦੋ ਟੋਟੇ ਧੜ ਦੇ ਹੋ ਕੇ ਹੇਠਾਂ ਡਿੱਗੇ ਘੋੜੇ ਤੋਂ। ਹੁਣ ਸਿਲਸਿਲਾ ਦੇਖੋ ਕਿਸ ਤਰ੍ਹਾਂ ਚੱਲਿਆ। ਖੁਫੀਆ ਏਜੰਸੀ ਦਾ ਅਫਸਰ ਮੀਰ ਇਹ ਯੁੱਧ ਦੇਖਣ ਵਾਸਤੇ ਦਿੱਲੀ ਤੋਂ ਆਇਆ ਹੋਇਆ ਸੀ ਤਾਂ ਕਿ ਰਿਪੋਰਟਿੰਗ ਕਰੀਏ ਕੀ ਕੀ ਹੋਇਆ, ਕਿਵੇਂ ਕਿਵੇਂ ਹੋਇਆ। ਉਹ ਆਪਣੇ ਰੋਜ਼ਨਾਮਚੇ 'ਚ ਲਿਖਦਾ ਹੈ, ਡਾਕਟਰ ਗੰਡਾ ਸਿੰਘ ਜੀ ਨੇ ਆਪਾਂ ਨੂੰ ਇਹ ਰੋਜ਼ਨਾਮਚਾ ਲੱਭ ਕੇ ਦਿੱਤਾ। ਦਿੱਲੀ 'ਚੋਂ ਅਖਬਾਰ ਨਿਕਲਦਾ ਹੁੰਦਾ ਸੀ, ਅਖਬਾਰ ਦਰਬਾਰ ਮੁਅੱਲਾ। ਉਹ ਹਰੇਕ ਪਿੰਡ 'ਚ ਜਾਂਦਾ ਸੀ, ਜਿਹੜਾ ਫਾਰਸੀ ਤੋਂ ਜਾਣੂ ਸੀ ਉਹ ਜਾਣ ਜਾਣ ਜਾਣਕਾਰੀ ਲੈਂਦਾ ਸੀ ਹਿੰਦੁਸਤਾਨ 'ਚ ਕੀ ਕੀ ਹੋ ਰਿਹਾ। ਇਹ ਘਟਨਾ ਅਖਬਾਰ 'ਚ ਛਪੀ। ਕੀ ਲਿਖਿਆ ਸੀ ਮੀਰ ਨੇ? ਉਹ ਲਿਖਦਾ ਹੈ ਕਿ ਜਿਹੜੀ ਫੌਜ ਵਿੱਚ ਪੰਜ ਹਜ਼ਾਰ ਯੋਧੇ ਇਹੋ ਜਿਹੇ ਹੋਣ ਜਿਨ੍ਹਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ, ਉਸ ਸੈਨਾ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਹਰਾ ਸਕਦੀ। ਜਿਹੜੇ ਸਾਡੇ ਨਾਲ ਲੜਨ ਵਾਸਤੇ ਆਏ ਸਨ ਉਹ ਪੱਚੀ ਹਜ਼ਾਰ ਦੇ ਪੱਚੀ ਹਜ਼ਾਰ ਇਹੋ ਜਿਹੇ ਸਨ, ਕੌਣ ਹਰਾ ਸਕਦਾ ਸੀ ਇਹਨਾਂ ਨੂੰ? ਮਾਨਯੋਗ ਸਾਧ ਸੰਗਤ, ਉਹਦਾ ਅਗਲਾ ਵਾਕ ਇਹ ਹੈ, ਸਵੇਰੇ ਪੈਦਲ ਆਏ ਸੀ, ਦੁਪਹਿਰ ਨੂੰ ਸਾਡੇ ਘੋੜਿਆਂ ਤੇ ਸਵਾਰ ਹੋ ਗਏ। ਇਹ ਜਿਹੜੀ ਫਤਿਹ ਹੋਈ ਹੈ ਨਾ ਬਾਬਾ ਬੰਦਾ ਸਿੰਘ ਦੀ, ਇਹ ਇਹਦੇ ਦੋ ਕਾਰਨ ਨੇ, ਅਸੀਸ ਗੁਰੂ ਦਸਮ ਪਾਤਸ਼ਾਹ ਹਜ਼ੂਰ ਦੀ।